ਨੀ ਕਰਦਾ। ਗਜ਼ਲ ਆਖਰੀ ਸ਼ੇਰ।
ਮੈਂ ਜੋੜਾਂ ਲੱਖ ਲੱਖ ਤਰਲੇ ਪਾਵਾਂ, ਵੇ ਅੜਿਆ ਲਾਂਬੂ ਕਿੰਜ ਵਜਾਵਾਂ। ਉਹ ਬਿਰਹਣ ਅੱਖ ਦਾ ਨੀਰ ਤੇ ਅੜਿਆ ਕੀਦਾ ਕੰਮ ਕਰੇਂਦਾ, ਉਹ ਅਣ ਮੁੱਕਦੀ ਜਾਨ ਵਜਾਵਾਂ, ਉਹ ਲਾਂਬੂ ਕਿੰਜ ਵਜਾਵਾਂ। ਪਰਨਾਮਾ ਵੇ ਸੱਜਣਾ ਵੇ, ਮੈਂ ਕਿਸ ਅਜਨੀ ਅਗਨੀ ਪ੍ਰਣਾਮਾਂ ਵੇ ਅੜਿਆ ਲਾਂਬੂ ਕਿੰਜ ਵਜਾਵਾਂ। ਹਾਏ ਲਾਂਬੂ ਕਿ ਮੇਰੇ ਨਾਲ ਹੀ ਜਾਇਆ, ਇਹ ਮੇਰੇ ਹਰ ਇਹ ਮੇਰੇ ਦਮ ਦਾ ਹਮਸਾਇਆ, ਇਹ ਮੇਰੀ ਰਗ ਰਗ ਵਿੱਚ ਵਹਿੰਦਾ ਹੈ, ਇਹ ਮੇਰੀ ਵਿੱਚ ਰਤ ਸਮਾਇਆ, ਇਹ ਮੇਰੇ ਇਹ ਮੇਰੀ ਸੁਧ ਬੁੱਧ ਤੇ ਛਾਇਆ, ਇਹ ਰਤ ਸਮਾਇਆ, ਇਹ ਮੇਰੇ ਓ ਸਿਰ ਨੂੰ ਚੜਿਆ, ਓ ਇਹ ਮੇਰੇ ਓ ਸਿਰ ਨੂੰ ਚੜਿਆ ਵਾਕਣ ਭੂਤ ਬਲਾਵਾਂ। ਹਾਏ ਲਾਂਬੂ ਕਿੰਜ ਵਜਾਵਾਂ ਬੇ ਸੱਜਣਾ, ਲਾਂਬੂ ਕਿੰਜ ਭੋਗਣ ਹੰਝ ਨਾ ਸੁੱਕਦੀ ਹਰਦਮ ਚੋਵਣ, ਸੌਣ ਚੜੀ ਦੇ ਵਾਂਗੂ ਚੋਵਣ, ਲੁਕ ਲੁਕ ਨੀਰ ਬਹਾਵਾਂ ਬੇ ਅੜਿਆ ਲਾਂਬੂ ਕਿੰਜ ਵਜਾਵਾਂ। ਓ ਲਾਂਬੂ ਕਿੰਜ ਵਜਾਵਾਂ ਬੇ ਅੜਿਆ ਲਾਂਬੂ ਕਿੰਜ ਵਜਾਵਾਂ। ਲਾਸਟ ਆਖਰੀ ਹੈ ਜੀ ਇਹ।
ਯੂ ਐਸ ਏ ਤੋਂ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ।
ਕਿਸੇ ਮਹਿਕਦੀ।
ਸ਼ਰਨ ਲੈ ਕੇ ਤੁਸੀਂ ਬਚ ਤਾਂ ਜਾਓਗੇ, ਪਰ ਜਿਉਂਦੇ ਨਹੀਂ ਰਹੋਗੇ। ਜਿਉਂਦੇ ਰਹਿਣ ਲਈ ਤ੍ਰਿਪਤ ਹੋਣਾ ਪੈਂਦਾ, ਭੁੱਖ ਮਿਟਾਉਣੀ ਪੈਂਦੀ, ਮੜਕ ਨਾਲ ਤੁਰਨਾ ਪੈਂਦਾ ਤੇ ਉੱਚੇ ਹੋਣਾ ਪੈਂਦਾ ਤੇ ਉੱਚੇ ਹੋਣਾ ਪੈਂਦਾ। ਸ਼ੁਕਰੀਆ।
ਸ਼ਿੱਦਤ ਨਾਲ। ਮਹਿਜ਼ ਇੱਕ ਜ਼ਖਮ ਹੀ ਤਾਂ ਸੀ ਜੋ ਤੂੰ ਦਿੱਤਾ ਸੀ ਸ਼ਿੱਦਤ ਨਾਲ, ਜੇ ਇਹ ਵੀ ਭਰ ਗਿਆ ਹੁੰਦਾ ਤਾਂ ਮੈਂ ਵੀ ਮਰ ਗਿਆ ਹੁੰਦਾ। ਮੁਸ਼ਕਿਲ ਜਹਾਨ ਅੰਦਰ ਇਹ ਬੰਦਾ ਕੀ ਨਹੀਂ ਕਰਦਾ, ਗੁਜ਼ਾਰੇ ਲਈ ਜਹਾਨ ਅੰਦਰ।
ਭਾਈ ਕਾਹਨ ਸਿੰਘ ਨਾਭਾ ਦੀ ਧਰਤੀ ਉੱਤੇ ਭਾਈ ਕਾਹਨ ਸਿੰਘ ਨਾਭਾ ਰਚਨਾ ਵਿਚਾਰ ਮੰਚ ਵੱਲੋਂ ਪਿਛਲੇ ਛੱਬੀ ਸਾਲਾਂ ਤੋਂ ਨਾਭਾ ਕਵਿਤਾ ਉਤਸਵ ਦਾ ਆਯੋਜਨ ਕੀਤਾ ਜਾਂਦਾ ਹੈ। ਭਾਈ ਕਾਹਨ ਸਿੰਘ ਨਾਭਾ ਰਚਨਾ ਵਿਚਾਰ ਮੰਚ ਸਾਡੀ ਵੱਡੀ ਸੰਸਥਾ ਹੈ। ਸਾਨੂੰ ਬੜੀ ਖੁਸ਼ੀ ਹੈ ਕਿ ਸਿਰਫ ਪਟਿਆਲੇ ਤੋਂ ਹੀ ਨਹੀਂ, ਸਿਰਫ ਪੰਜਾਬ ਤੋਂ ਹੀ ਨਹੀਂ, ਹਿੰਦੁਸਤਾਨ ਵਿੱਚੋਂ ਹੀ ਨਹੀਂ, ਬਾਹਰਲੇ ਮੁਲਕਾਂ ਤੋਂ, ਕੋਨੇ-ਕੋਨੇ ਤੋਂ ਕਵੀ ਇਸ ਨਾਭਾ ਕਵਿਤਾ ਉਤਸਵ ਦੇ ਵਿੱਚ ਸ਼ਾਮਲ ਹੁੰਦੇ ਨੇ, ਹੁੰਦੇ ਆ ਰਹੇ ਨੇ ਤੇ ਅੱਜ ਵੀ ਉਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਸਾਰੇ ਕਵੀ ਇੱਥੇ ਸ਼ਾਮਲ ਨੇ। ਉਸੇ ਤਰ੍ਹਾਂ ਫੇਰ ਕਵਿਤਾ ਦਾ ਜੱਗ ਚੱਲੇਗਾ ਤੇ ਇਸੇ ਤਰ੍ਹਾਂ ਸ਼ਾਮ ਤੱਕ ਅਸੀਂ ਇੱਕ ਦੂਸਰੇ ਨੂੰ ਲੇਖਕ ਮਿਲਦੇ ਵੀ ਹਾਂ। ਤੇ ਦਰਅਸਲ ਇੱਥੇ ਇਹ ਕਵੀਆਂ ਦਾ ਮੇਲਾ ਹੈ ਤੇ ਸਿਰਫ ਕਵਿਤਾਵਾਂ ਹੀ ਨਹੀਂ ਸੁਣਾਈਆਂ ਜਾਂਦੀਆਂ, ਇੱਕ ਦੂਜੇ ਨੂੰ ਮਿਲਿਆ ਜਾਂਦਾ ਹੈ, ਇੱਕ ਦੂਜੇ ਨੂੰ ਹਰ ਥਾਂ ਤੇ ਪਹੁੰਚਣਾ ਬਹੁਤ ਮੁਸ਼ਕਲ ਹੈ। ਇਸੇ ਕਰਕੇ ਵਿਦੇਸ਼ਾਂ ਦੇ ਜਿਹੜੇ ਲੇਖਕ ਨੇ ਉਹ ਵੀ ਨਾਭਾ ਕਵਿਤਾ ਦੇ ਵਿੱਚ ਬਹੁਤ ਧੂਮ ਧਾਮ ਨਾਲ ਪਹੁੰਚਦੇ ਨੇ। ਮਿਹਰਬਾਨੀ।
ਕੋਈ ਕੋਈ ਬਜਟ ਨਹੀਂ, ਕੋਈ ਸਹਾਇਤਾ ਨਹੀਂ, ਕੋਈ ਮੇਰੇ ਖਿਆਲ ਇੱਕ ਨਾਰਥ ਜ਼ੋਨ ਵਾਲੇ ਥੋੜ੍ਹੀ ਹੈਲਪ, ਥੋੜ੍ਹੀ ਬਹੁਤੀ ਹੈਲਪ ਕਰਦੇ ਆ, ਹਨਾ। ਇਸ ਵਾਰੀ ਉਹਨਾਂ ਨੇ ਉਹ ਵੀ ਨਹੀਂ ਕੀਤੀ ਹੈਗੀ। ਆਪਦੀਆਂ ਜੇਬਾਂ 'ਚ ਵੀ ਫੰਡ ਇਕੱਠੇ ਕਰਕੇ ਇਹ ਆਪਣੇ ਪੈਸਿਆਂ ਦੇ ਨਾਲ ਸਾਰੇ ਕਰਦੇ ਆ, ਇਹ ਜਿਹੜੀ ਪ੍ਰਬੰਧਕੀ ਟੀਮ ਆ। ਜੀ ਬਿਲਕੁਲ ਕਰਨੀ ਚਾਹੀਦੀ ਆ। ਦੇਖੋ, ਜੇ ਤੇ ਕਲਾ ਹੀ ਮਰ ਗਈ, ਕਲਾ ਕ- ਕਲਾ ਜਦੋਂ ਮਰ ਜਾਂਦੀ ਹੈ ਫਿਰ ਸਮਝੋ ਕੌਮਾਂ ਹੀ ਖਤਮ ਹੋ ਜਾਂਦੀਆਂ, ਕਿਉਂਕਿ ਸਾਡੇ ਜਿਹੜੇ ਕਲਾ ਵਾ ਜਾਂ ਸਾਡੀਆਂ ਸਾਡਾ ਸਾਹਿਤ ਆ, ਸ ਇਹ ਇਹਦੇ ਸਿਰ 'ਤੇ ਸੱਭਿਆਚਾਰ ਆ, ਇਹਦੇ ਸਿਰ 'ਤੇ ਕੌਮਾਂ ਉਸਰਦੀਆਂ ਨੇ, ਹੈ ਨਾ। ਇਹ ਸਾਡੀ ਜ਼ਿੰਦਗੀ ਦਾ ਧੁਰਾ ਇੱਕ ਇੱਕ ਬੇਸ ਹੁੰਦਾ, ਸਾਡਾ ਬੇਸ ਦਿੰਦਾ ਸਾਨੂੰ ਇਹ ਸਾਡਾ ਸਾਡੀ ਜਿਹੜੀ ਕਲਾ ਹੁੰਦੀ ਆ ਜਾਂ ਸਾਡੀ ਬੋਲੀ ਨੂੰ ਪ੍ਰਮੋਟ ਕਰਨਾ, ਹੈ ਨਾ, ਉਤਸ਼ਾਹਿਤ ਕਰਨਾ, ਲੇਖਕਾਂ ਨੂੰ ਉਤਸ਼ਾਹਿਤ ਕਰਨਾ, ਪਰ ਸਰਕਾਰ ਕੁਛ ਵੀ ਨਹੀਂ ਕਰ ਰਹੀ। ਸੋ ਜਦੋਂ ਸਾਡੇ ਸਾਹਿਤ ਹੀ ਨਹੀਂ ਹੈਗਾ, ਕਲਾ ਨਹੀਂ ਹੈਗੀ, ਤਾਂ ਕੀ ਜੀਵਨ ਹੋਊਗਾ? ਕੁਛ ਵੀ ਨਹੀਂ ਹੋਣਾ। ਸ ਸੇਧ ਦੇਣ ਵਾਲਾ, ਰੋਸ਼ਨੀ ਦੇਣ ਵਾਲਾ ਕੌਣ ਆ? ਲੇਖਕ ਹੁੰਦੇ ਨੇ, ਕਵੀ ਹੁੰਦੇ ਨੇ। ਅਤੇ ਜਦੋਂ ਉਹਨੂੰ ਤੁਸੀਂ ਉਹਨਾਂ ਨੂੰ ਨਹੀਂ ਉਤਸ਼ਾਹਿਤ ਕਰਦੇ ਹੈਗੇ, ਫਿਰ ਮਤਲਬ ਸਾਰਾ ਕੁਛ ਖਤਮ ਆ, ਮਤਲਬ ਰੁੱਖਾਪਨ ਆ ਜਾਊਗਾ, ਹੈ ਨਾ, ਕੋਈ ਵੀ ਨਹੀਂ, ਕੁਛ ਵੀ ਨਹੀਂ ਹੋਊਗਾ, ਚਾਨਣ ਹੀ ਨਹੀਂ ਹੋਊਗਾ।
ਪੰਜਾਬੀ ਕਵਿਤਾ ਦਾ ਸਭ ਤੋਂ ਵਕਾਰੀ ਸਮਾਗਮ ਹੁੰਦਾ ਅਤੇ ਕਵਿਤਾ ਜਿਹਦੇ ਵਿੱਚ ਨਵੇਂ ਪੁਰਾਣੇ ਹਰ ਰੰਗ ਦੇ ਕਵੀ ਪੰਜਾਬੀ 'ਚ ਲਿਖਣ ਵਾਲੇ ਜੁੜਦੇ ਨੇ, ਮਿਲਦੇ ਨੇ।
ਤੇ ਇਹਦੀ ਲਗਾਤਾਰਤਾ, ਜਿਹੜਾ ਇਹਦਾ ਹਾਸਲ ਆ, ਲਗਾਤਾਰਤਾ ਹੀ ਨਹੀਂ, ਮਤਲਬ ਲਗਾਤਾਰਤਾ ਇਹਦੀ ਸਿਰਫ ਇੱਕ ਰਸਮ ਵਜੋਂ ਨਹੀਂ, ਹਰ ਵਾਰ ਇਹਦੇ ਵਿੱਚ ਨਵੀਆਂ ਚੀਜ਼ਾਂ ਜੁੜਦੀਆਂ, ਇਹਦਾ ਸੁਹੱਪਣ ਵੱਧਦਾ, ਇਹਦੇ ਵਿੱਚ ਨਵੀਆਂ ਕਲਮਾਂ ਜੁੜਦੀਆਂ। ਇਸ ਕਰਕੇ ਮੈਂ ਇਹਨੂੰ ਬਹੁਤ ਮਹੱਤਵਪੂਰਨ ਮੰਨਦਾ ਪੰਜਾਬੀ ਕਵਿਤਾ।
ਨਾਭਾ ਵੈਸੇ ਤਾਂ ਸ਼ੁਰੂ ਤੋਂ ਹੀ ਸਾਹਿਤ ਨੂੰ ਪ੍ਰਣਾਇਆ ਹੋਇਆ ਸ਼ਹਿਰ ਹੈ ਜੀ। ਇਤਿਹਾਸ ਇਸ ਦਾ ਇਤਿਹਾਸ ਦੱਸਦਾ, ਭਾਈ ਕਾਹਨ ਸਿੰਘ ਨਾਭਾ ਜੀ ਮਹਾਨ ਕੋਸ਼ ਦੇ ਨਾਲ ਇੱਥੇ ਬਹੁਤ ਪੁਖਤਾ ਹਾਜ਼ਰੀ ਲਗਵਾ ਚੁੱਕੇ ਨੇ, ਜਿੱਥੋਂ ਸ਼ੁਰੂਆਤ ਹੋਈ ਹੈ ਜੀ। ਤੇ ਨਾਭਾ ਕਵਿਤਾ ਉਤਸਵ ਇਸੇ ਤਰ੍ਹਾਂ ਨਾਭੇ ਦੀ ਆਨ ਬਾਨ ਤੇ ਸ਼ਾਨ ਹੈ, ਅੰਤਰਰਾਸ਼ਟਰੀ ਤੌਰ ਤੇ ਪ੍ਰਸਿੱਧ ਹੈ ਜੀ। ਤੇ ਇਸ ਵਾਰ ਛੱਬੀਵਾਂ ਨਾਭਾ ਕਵਿਤਾ ਉਤਸਵ ਬੜੀ ਆਨ ਬਾਨ ਤੇ ਸ਼ਾਨ ਦੇ ਨਾਲ ਮਨਾਇਆ ਜਾ ਰਿਹਾ। ਤੇ ਇਸ ਦੇ ਵਿੱਚ ਇਸ ਵਾਰ ਦੇ ਇਸ ਕਵਿਤਾ ਉਤਸਵ ਦੀ ਵਿਲੱਖਣਤਾ ਇਹ ਹੈ ਕਿ ਦੋ ਸੈਸ਼ਨਸ ਦੇ ਵਿੱਚ ਹੈ ਤੇ ਛਿਹੱਤਰ ਦੇ ਕਰੀਬ ਕਵੀ ਨੇ ਜਿਹੜੇ ਉਹ ਆਪਣੀ ਕਵਿਤਾ ਪਾਠ ਕਰ ਰਹੇ ਨੇ।
ਨਾਭਾ ਕਾਵਿ ਉਤਸਵ ਦੀ ਇਹ ਖਾਸੀਅਤ ਹੈ, ਜਿਵੇਂ ਕਿ ਅੱਜ ਛੱਬੀਵਾਂ ਹੈ ਨਾ ਕਾਵਿ ਮੇਲਾ ਹੈ। ਕੋਈ ਵੀ ਚੀਜ਼ ਅਸੀਂ ਸ਼ੁਰੂਆਤ ਕਰ ਲੈਂਦੇ ਹਾਂ, ਪਰ ਉਹਦੀ ਲਗਾਤਾਰਤਾ ਵੱਡੀ ਗੱਲ ਹੁੰਦੀ ਹੈ। ਤੇ ਬਾਕੀ ਬਿਨਾਂ ਕਿਸੇ ਪੱਖਪਾਤ ਤੋਂ ਪੰਜਾਬ ਦੇ ਹਰ ਜ਼ਿਲ੍ਹੇ ਤੋਂ, ਹਰ ਜਗ੍ਹਾ ਤੋਂ ਸ਼ਾਇਰ ਬੁਲਾਏ ਜਾਂਦੇ ਨੇ, ਕਿਤਾਬਾਂ ਦਾ ਸਨਮਾਨ, ਕਿਤਾਬਾਂ ਨੂੰ ਰਿਲੀਜ਼ ਕਰਨਾ ਔਰ ਇੰਨੇ ਵੱਡੇ ਪੱਧਰ ਤੇ ਸਾਰੇ ਕਵੀਆਂ ਨੂੰ ਬੁਲਾ ਕੇ ਸਨਮਾਨ ਸਹਿਤ ਕਵਿਤਾ ਨਾ ਸਿਰਫ ਬੋਲਣਾ ਸਗੋਂ ਬਹਿ ਕੇ ਸੁਣਨਾ ਵੀ ਇਸ ਕਾਵਿ ਉਤਸਵ ਦੀ ਜਿਹੜੀ ਖਾਸੀਅਤ ਸਭ ਤੋਂ ਵੱਡੀ ਹੈ। ਤੇ ਅਸੀਂ ਤੇ ਇਹ ਚਾਹੁੰਦੇ ਹਾਂ ਕਿ ਸਾਡਾ ਇਹ ਕੁੰਭ ਹੈ, ਅਸੀਂ ਇੱਥੇ ਸਾਲਾਨਾ ਇਕੱਠੇ ਹੁੰਦੇ ਹਾਂ ਤੇ ਬਾਰਾਂ ਸਾਲਾਂ ਬਾਅਦ ਤੇ ਜਿਹੜਾ ਕੁੰਭ ਹੁੰਦਾ ਉਹਦੀ ਤੇ ਉਡੀਕ ਕਰਨੀ ਔਖੀ ਹੈ। ਸਾਡਾ ਇਹ ਕੁੰਭਸ਼ਾਲਾ ਐਦਾਂ ਹੀ ਮਗਦਾ ਰਵੇ, ਚਿਣਗਾਂ ਮਗਦੀਆਂ ਰਹਿਣ, ਅਸੀਂ ਮਿਲਦੇ ਗਿਲਦੇ ਰਹੀਏ।